ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ ਇਫਤਖਾਰ ਠਾਕੁਰ ਦੇ ਖਿਲਾਫ ਪੰਜਾਬੀ ਗਾਇਕ ਸਿੰਘਾਂ ਨੇ ਇਫਤਖਾਰ ਠਾਕੁਰ ਨੂੰ ਪਾਈ ਚਾਰ ਸਸ਼ਕਲ ਤੁਸੀਂ ਦੇਖ ਰਹੇ ਹੋ ਧਨਿਕ ਸਵੇਰਾ ਟੀਵੀ ਤੇ ਮੈਂ ਹਾਸ਼ਕ ਹਾਂ ਪੰਜਾਬੀ ਇੰਡਸਟਰੀ ਵੀ ਹੁਣ ਇਫਤਖਾਰ ਠਾਕੁਰ ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ ਜਿੱਥੇ ਇਫਤਖਾਰ ਠਾਕੁਰ ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ ਜਿਹੜੇ ਦਰਸ਼ਕ ਨੇ ਉਹ ਕਾਫੀ ਲੰਬੇ ਸਮੇਂ ਤੋਂ ਢੀਕਾਰ ਰੇ ਸੀਗੇ ਕਿ ਕਿਉਂ ਹਾਲੇ ਤੱਕ ਇਫਤਖਾਰ ਠਾਕੁਰ ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ ਸੋ ਰਕੇਸ਼ ਤਮਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ ਉਹਨਾਂ ਨੇ ਸਭ ਤੋਂ ਪਹਿਲਾਂ ਇਫਤਖਾਰ ਠਾਕੁਰ ਦੀ ਝਾਰ ਪਾਈ ਸੀ ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ ਸਿੰਘਾ ਦੇ ਵੱਲੋਂ ਇੱਕ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਇਫਤਖਾਰ ਠਾਕੁਰ ਨੂੰ ਝਾੜ ਪਾਈ ਹੈ ਉਸ ਪੋਸਟ ਦੇ ਵਿੱਚ ਸਿੰਗਾ ਕੀ ਲਿਖਦੇ ਨੇ ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਨੇ ਆ ਗਾਇਕ ਸਿੰਗਾ ਲਿਖਦੇ ਨੇ ਜੰਗ ਮੁੱਕ ਵੀ ਗਈ ਤੇਰੇ ਐਵੇਂ ਚਲੂਨੇ ਲੜੀ ਜਾਂਦੇ ਐ ਨਾ ਹੁਣ ਬੁੱਤ ਵੀ ਬੋਲਣ ਲੱਗ ਪਏ ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓ ਤੀਰ ਲੈ ਲੈਈ ਇਫਤਖਾਰ ਠਾਕੁਰ ਨੂੰ ਸਿੰਗੇ ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਦਾ ਤੀਰ ਨਹੀਂ ਲਈਦਾ ਹੁੰਦਾ ਸੋ ਅਜਿਹੀਆਂ ਗੱਲਾਂ ਹੁਣ ਗਾਇਕ ਸਿੰਘਾਂ ਦੇ ਵੱਲੋਂ ਬੋਲੀਆਂ ਜਾ ਰਹੀਆਂ ਕਿਉਂਕਿ ਇਫਤਖਾਰ ਠਾਕੁਰ ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਆਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀ ਇਫਤਖਾਰ ਠਾਕੁਰ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ ਇਫਤਖਾਰ ਠਾਕੁਰ ਤੋਂ ਬਿਨਾ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ ਅਜਿਹੀ ਸਟੇਟਮੈਂਟ ਵੀ ਉਹਨਾਂ ਦੇ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ ਡਾਇਲੌਗ ਲਿਖਦੇ ਨੇ ਸਕ੍ਰੀਨ ਪਲੇ ਲਿਖਦੇ ਨੇ ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਉਹ ਇਫਤਖਾਰ ਠਾਕੁਰ ਦੀ ਕੇਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ ਚ ਨਹੀਂ ਚੱਲਦੀ ਆ ਸੋ ਜਿਹੀਆਂ ਸਟੇਟਮੈਂਟਸ ਦੇ ਗਏ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ ਇਫਤਖਾਰ ਠਾਕੁਰ ਨੂੰ ਝਾੜ ਪਾ ਰਹੀ ਆ ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ ਇਫਤਖਾਰ ਠਾਕੁਰ ਨੂੰ ਝਾੜ ਪਾਉਂਦਾ ਔਰ ਖਰੀਆਂ-ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ ਪਹਿਲਾਂ ਰਕੇਸ਼ ਧਵਨ ਦੇ ਵੱਲੋਂ ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ ਅਮਰਿੰਦਰ ਗਿੱਲ ਦੇ ਨਾਲ ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ ਪਾਕਿਸਤਾਨੀ ਅਦਾਕਾਰ ਨੇ ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ ਫਿਲਮਾਂ ਦੇ ਜਿਹੜੀ ਸ਼ੁਰੂਆਤ ਹੋਈ ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ ਰਾਕੇਸ਼ ਤਵੰਦ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ ਸਿੰਘਾ ਦੇ ਵੱਲੋਂ ਵੀ ਪਾਕਿਸਤਾਨ ਨੀ ਅਦਾਕਾਰ ਇਫਤਖਾਰ ਟਾਕੁਰ ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ ਇਫਤਖਾਰ ਟਾਕੁਰ ਦਿੰਦੇ ਹੋਏ ਨਜ਼ਰ ਆ ਰਹੇ ਨੇ ਉਹ ਸਰਾ ਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਸਾਡੇ ਨਾਲ ਜਰੂਰ ਸਾਂਝਾ ਕਰਿਓ ਤੇ ਦਿਦਰੋ ਦਿਨਿਕ ਸਵੇਰਾ ਟੀਵੀ ਸਤਿ ਸ਼੍ਰੀ ਅਕਾਲ